ਕੀ ਤੁਹਾਨੂੰ ਵੀ ਪਤਾ ਹੈ ਪ੍ਰੋਟੀਨਸ ਤੇ ਵਿਟਾਮਿਨਸ ਨਾਲ ਭਰਪੂਰ ਹੁੰਦੀ ਹੈ mungfali? ਤੇ ਅੱਜ ਆਪਾਂ mungfali ਦੀ ਬਹੁਤ ਹੀ ਕਮਾਲ ਦੀ ਰੈਸਪੀ ਤਿਆਰ ਕਰਾਂਗੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਫਟਾਫਟ ਇਹ ਰੈਸਪੀ ਬਣਾ ਕੇ ਤਿਆਰ ਕਰੋ, ਕਿਉਂਕਿ mungfali ਦਾ ਜਿਹੜਾ ਮੌਸਮ ਚੱਲ ਰਿਹਾ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਇਹ ਰੈਸਪੀ। ਇਹ ਰੈਸਪੀ ਦੇ ਕਿਹੜੇ-ਕਿਹੜੇ ਗੁਣ ਨੇ, ਸਾਰੇ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਕਟੋਰੀ mungfali ਹੈ ਜਿਹੜੀ ਲੈਣੀ ਹੈ। ਇਸ ਦਾ ਆਪਾਂ ਪੂਰੀ ਚੰਗੀ ਤਰ੍ਹਾਂ ਛਿਲਕਾ ਜਿਹੜਾ ਉਤਾਰ ਦਿੱਤਾ। ਜੇ ਤੁਹਾਨੂੰ ਛਿਲਕਾ ਉਤਾਰਨ ਦੇ ਵਿੱਚ ਥੋੜੀ ਜਿਹੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਇਸ ਨੂੰ ਗਰਮ ਕਰਕੇ ਵੀ ਉਤਾਰ ਸਕਦੇ ਹੋ। ਇਸ ਤਰ੍ਹਾਂ ਆਪਾਂ mungfali ਦਾ ਜਿਹੜਾ ਛਿਲਕਾ ਉਤਾਰ ਕੇ ਪੂਰੀ ਚੰਗੀ ਤਰ੍ਹਾਂ mungfali ਨੂੰ ਸਾਫ਼ ਕਰ ਲਿਆ। ਹੁਣ ਆਪਾਂ ਮਿਕਸੀ ਜਾਰ ਦੇ ਵਿੱਚ ਪਾ ਕੇ mungfali ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। 3-4 ਵਾਰ ਆਪਾਂ mungfali ਨੂੰ ਗ੍ਰਾਈਂਡ ਕਰ ਲਾਂਗੇ ਤਾਂ ਕਿ ਇਹਦਾ ਚੰਗੀ ਤਰ੍ਹਾਂ ਜਿਹੜਾ ਤੇਲ ਹੈ ਨਿਕਲ ਆਵੇ। ਲਓ ਜੀ, ਹੁਣ ਆਪਾਂ mungfali ਦਾ ਜਿਹੜਾ ਪਾਊਡਰ ਹੈ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਮਿਲਕ ਪਾਊਡਰ ਹੈ ਜਿਹੜਾ ਐਡ ਕਰਾਂਗੇ ਅਤੇ ਇਲਾਇਚੀ ਪਾਊਡਰ ਐਡ ਕਰਾਂਗੇ। 2-3 ਇਲਾਇਚੀਆਂ ਕੁੱਟ ਕੇ ਆਪਾਂ ਉਹਦਾ ਪਾਊਡਰ ਤਿਆਰ ਕਰ ਲਿਆ ਸੀ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹਦਾ ਫਲੇਵਰ ਬਹੁਤ ਵਧੀਆ ਹੁੰਦਾ। ਇਸ ਤਰ੍ਹਾਂ ਆਪਾਂ ਐਡ ਕਰਕੇ ਚੰਗੀ ਤਰ੍ਹਾਂ ਹੁਣ ਆਪਾਂ ਮਿਕਸ ਕਰ ਦਵਾਂਗੇ। ਹੁਣ ਆਪਾਂ ਇੰਡਕਸ਼ਨ ਹੈ ਜਿਹੜੀ ਔਨ ਕਰਦੇ ਹਾਂ ਤੇ ਚਾਸ਼ਨੀ ਹੈ ਜਿਹੜੀ ਤਿਆਰ ਕਰਦੇ ਹਾਂ। ਚਾਸ਼ਨੀ ਤਿਆਰ ਕਰਨ ਵਾਸਤੇ ਆਪਾਂ ਚੀਨੀ ਲਵਾਂਗੇ। ਜਿਹੜੀ ਕਟੋਰੀ ਨਾਲ ਤੁਸੀਂ mungfali ਨਾਪੀ ਸੀ ਉਸ ਤੋਂ ਥੋੜੀ ਜਿਹੀ ਘੱਟ, ਹਾਫ ਕਟੋਰੀ ਆਪਾਂ ਨੇ ਚੀਨੀ ਲੈ ਲਈ ਹੈ। ਹੁਣ ਆਪਾਂ ਚੀਨੀ ਨੂੰ ਕੜਾਈ ਦੇ ਵਿੱਚ ਪਾਵਾਂਗੇ। ਜੇ ਤੁਸੀਂ ਚੀਨੀ ਖਾਣੀ ਪਸੰਦ ਨਹੀਂ ਕਰਦੇ ਤਾਂ ਤੁਸੀਂ ਮਿਸ਼ਰੀ ਤੋਂ ਚਾਸ਼ਨੀ ਤਿਆਰ ਕਰ ਸਕਦੇ ਹੋ, ਜਾਂ ਫਿਰ ਤੁਸੀਂ ਗੁੜ ਦਾ ਪ੍ਰਯੋਗ ਕਰ ਸਕਦੇ ਹੋ ਅਤੇ ਸ਼ਹਿਦ ਦਾ ਪ੍ਰਯੋਗ ਵੀ ਕਰ ਸਕਦੇ ਹੋ। ਹਾਫ ਕਟੋਰੀ ਦੇ ਕਰੀਬ ਆਪਾਂ ਪਾਣੀ ਪਾਵਾਂਗੇ ਅਤੇ ਚੀਨੀ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮੈਲਟ ਕਰਾਂਗੇ। 4-5 ਮਿੰਟ ਲੱਗ ਜਾਂਦੇ ਨੇ ਇਹਨੂੰ ਪੱਕਣ ਤੇ। ਦੇਖੋ ਜੀ, ਚੀਨੀ ਆਪਣੀ ਮੈਲਟ ਹੋਣੀ ਸ਼ੁਰੂ ਹੋ ਗਈ ਹੈ ਤੇ ਇਹਨੂੰ ਉਬਾਲ ਆ ਜਿਹੜਾ ਆਉਣਾ ਸ਼ੁਰੂ ਹੋ ਗਿਆ ਹੈ ਤੇ ਚਾਸ਼ਨੀ ਆਪਣੀ ਬਣਨੀ ਸਟਾਰਟ ਹੋ ਗਈ ਹੈ। ਲਓ ਜੀ, ਹੁਣ ਆਪਣੀ ਚਾਸ਼ਨੀ ਹੈ ਜਿਹੜੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਹਾਂ। ਆਹ ਦੇਖੋ, ਤੁਹਾਨੂੰ ਇੱਕ ਤਾਰ ਹੈ ਜਿਹੜੀ ਨਜ਼ਰ ਆਊਗੀ। ਇਸ ਤਰ੍ਹਾਂ ਆਪਾਂ ਇੱਕ ਤਾਰ ਦੀ ਚਾਸ਼ਨੀ ਹੈ ਜਿਹੜੀ ਬਣਾ ਲੈਣੀ ਹੈ। ਚਾਸ਼ਨੀ ਬਣਾਉਣ ਤੋਂ ਬਾਅਦ ਜਿਹੜਾ ਆਪਾਂ ਨੇ mungfali ਦਾ ਪਾਊਡਰ ਜਿਹੜਾ ਪੀਸ ਕੇ ਰੱਖਿਆ ਸੀ, ਉਹਨੂੰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਇਸ ਨੂੰ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਇਹ ਜਿਹੜਾ ਆਪਾਂ ਪੀਨਟ ਬਟਰ ਬਣਾ ਕੇ ਤਿਆਰ ਕਰਨ ਵਾਲੇ ਆ, ਬਹੁਤ ਜ਼ਿਆਦਾ ਹੈਲਦੀ ਹੈ। ਬਾਜ਼ਾਰ ਦੇ ਵਿੱਚ 350 400 ਤੱਕ ਮਿਲਣ ਵਾਲਾ ਪੀਨਟ ਬਟਰ ਘਰ ਦੇ ਵਿੱਚ ਸਿਰਫ 20 ਰੁਪਿਆਂ ਤੋਂ ਤਿਆਰ ਹੋਣ ਵਾਲਾ ਹੈ। ਪੀਨਟ ਬਟਰ ਦੇ ਕਿਹੜੇ-ਕਿਹੜੇ ਗੁਣ ਨੇ, ਉਹ ਵੀ ਹੁਣ ਆਪਾਂ ਤੁਹਾਨੂੰ ਦੱਸ ਦਿੰਨੇ ਆ। ਪੀਨਟ ਬਟਰ ਦੇ ਵਿੱਚ ਪ੍ਰੋਟੀਨ ਹੈ ਜਿਹੜੀ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ, ਤਾਂ ਕਰਕੇ ਜਿੰਮ ਵਾਲੇ ਬੱਚੇ ਜਿਹੜੇ ਜ਼ਿਆਦਾਤਰ ਇਹ ਖਾਣਾ ਪਸੰਦ ਕਰਦੇ ਨੇ। ਪੀਨਟ ਬਟਰ ਹੈ ਜਿਹੜਾ ਹਾਰਟ ਪੇਸ਼ੈਂਟ ਦੇ ਲਈ ਬਹੁਤ ਜ਼ਿਆਦਾ ਚੰਗਾ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਫੈਟੀ ਐਸਿਡ ਪਾਏ ਜਾਂਦੇ ਨੇ, ਮੋਨੋ ਅਨਸੈਚੂਰੇਟਡ ਫੈਟੀ ਐਸਿਡ ਤੇ ਪੋਲੀ ਅਨਸੈਚੂਰੇਟਡ ਫੈਟੀ ਐਸਿਡ, ਦੋਨੋਂ ਹਾਰਟ ਦੇ ਲਈ ਬਹੁਤ ਜ਼ਿਆਦਾ ਚੰਗੇ ਨੇ, ਕਿਉਂਕਿ ਇਹ ਬੈਡ ਕੋਲੇਸਟ੍ਰੋਲ LDL ਨੂੰ ਘਟਾਉਣ ਦਾ ਕੰਮ ਕਰਦੇ ਨੇ ਹੁਣ ਮੂੰਗਫਲੀਆਂ ਦਾ ਪਾਊਡਰ ਹੈ ਜਿਹੜਾ ਚੰਗੀ ਤਰ੍ਹਾਂ ਮਿਕਸ ਹੋ ਗਿਆ, ਇੱਕ ਹਲਵੇ ਦੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ 1 ਟੇਬਲ ਸਪੂਨ ਦੇ ਕਰੀਬ ਦੇਸੀ ਘਿਓ ਹੈ ਜਿਹੜਾ ਪਾਵਾਂਗੇ ਅਤੇ ਫਿਰ ਚੰਗੀ ਤਰ੍ਹਾਂ ਇਹਨੂੰ ਹਿਲਾਵਾਂਗੇ। ਪੀਨਟ ਬਟਰ ਨਾਲ ਹੀ ਇਹ ਕੈਂਸਰ ਸੈੱਲ ਦੀ ਗਰੋਥ ਨੂੰ ਵੀ ਰੋਕਦੇ ਨੇ, ਕਿਉਂਕਿ ਇਹਦੇ ਵਿੱਚ ਵਿਟਾਮਿਨ ਈ ਹੈ ਜਿਹੜਾ ਪਾਇਆ ਜਾਂਦਾ, ਜਿਹੜੇ ਕਿ ਕੈਂਸਰ ਦੇ ਰਿਸਕ ਨੂੰ ਘਟਾਉਂਦਾ ਹੈ। ਇਸ ਨੂੰ ਸ਼ੂਗਰ ਪੇਸ਼ੈਂਟ ਵੀ ਖਾ ਸਕਦੇ ਨੇ, ਉਹਨਾਂ ਦੇ ਲਈ ਵੀ ਬਹੁਤ ਜ਼ਿਆਦਾ ਚੰਗਾ ਹੈ। ਬਸ ਇੱਕ ਗੱਲ ਦਾ ਧਿਆਨ ਰੱਖਣ, ਚੀਨੀ ਦੀ ਜਗ੍ਹਾ ਤੇ ਉਹ ਗੁੜ ਦਾ ਪ੍ਰਯੋਗ ਕਰਨ। ਤੇ ਨਾਲ ਨਾਲ ਇਹ ਆਪਣੇ ਸਰੀਰ ਦੀਆਂ ਹੱਡੀਆਂ ਦੇ ਲਈ ਪੀਨਟ ਬਟਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਤੇ ਕੈਲਸ਼ੀਅਮ ਹੁੰਦਾ, ਜਿਹੜੇ ਕਿ ਆਪਣੀ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ। ਦੇਖੋ ਜੀ, ਹੁਣ ਆਪਣਾ ਪੀਨਟ ਬਟਰ ਹੈ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਚੈੱਕ ਕਰਨ ਦੇ ਲਈ ਕਿ ਪਰਫੈਕਟ ਬਣ ਕੇ ਤਿਆਰ ਹੋਇਆ ਕਿ ਨਹੀਂ, ਤੁਸੀਂ ਵੀ ਇਸ ਤਰ੍ਹਾਂ ਚੱਕ ਕੇ ਇਹਨੂੰ ਦੇਖਣਾ, ਸਮੂਥਲੀ ਇਹ ਜਿਹੜਾ ਨੀਚੇ ਗਿਰਨਾ ਚਾਹੀਦਾ। ਸਮਝ ਲਓ ਤੁਹਾਡਾ ਪੀਨਟ ਬਟਰ ਦਾ ਮਟੀਰੀਅਲ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਕਈ ਲੋਕ ਹੈ ਜਿਹੜੇ ਮਿਕਸੀ ਗ੍ਰਾਈਂਡ ਦੇ ਵਿੱਚ ਗ੍ਰਾਈਂਡ ਕਰਕੇ ਵੀ ਪੀਨਟ ਬਟਰ ਨੂੰ ਬਿਨਾਂ ਕੁੱਕ ਕੀਤੇ ਵੀ ਬਣਾ ਲੈਂਦੇ ਨੇ, ਪਰ ਆਪਾਂ ਨੂੰ ਉਹ ਕੱਚਾਪਨ ਜਿਹਾ ਜਿਹੜਾ ਵਧੀਆ ਨਹੀਂ ਲੱਗਦਾ, ਤਾਂ ਕਰਕੇ ਆਪਾਂ ਨੇ ਇਹਨੂੰ ਪਕਾ ਲਿਆ ਥੋੜਾ ਜਿਹਾ। ਇਹਦੇ ਨਾਲ ਜਿਹੜਾ ਫਲੇਵਰ ਹੈ ਹੋਰ ਵੀ ਜ਼ਿਆਦਾ ਵਧੀਆ ਆ ਜਾਂਦਾ ਹੈ। ਹੁਣ ਆਪਣਾ ਪੀਨਟ ਬਟਰ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇੰਡਕਸ਼ਨ ਨੂੰ ਆਫ ਕਰ ਦਾਂਗੇ।
ਜੇ ਤੁਹਾਨੂੰ ਮੇਰੀ ਇਹ ਪੀਨਟ ਬਟਰ ਵਾਲੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਅਸੀਂ ਹੋਰ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਇਸ ਤਰ੍ਹਾਂ ਤੁਸੀਂ ਵੀ ਬ੍ਰੈਡ ਦੇ ਉੱਤੇ ਲਗਾ ਕੇ ਜਿਹੜਾ ਖਾ ਸਕਦੇ ਹੋ ਤੇ ਨਾਰਮਲ ਇੱਕ ਚਮਚਾ ਦਿਨ ਦੇ ਵਿੱਚ ਵੀ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਹੈ ਜਿਹੜਾ ਆਪਣਾ ਪੀਨਟ ਬਟਰ ਬਣ ਕੇ ਤਿਆਰ ਹੋਇਆ। ਬਹੁਤ ਹੀ healthy recipe ਹੈ ਤੇ ਬਹੁਤ ਜ਼ਿਆਦਾ ਟੇਸਟੀ ਲੱਗਦਾ ਜਦੋਂ ਆਪਾਂ ਇਹਨਾਂ ਨੂੰ ਬ੍ਰੈਡ ਸਲਾਈਸਾਂ ਦੇ ਨਾਲ ਖਾਂਦੇ ਹਾਂ। ਓਕੇ ਜੀ, ਮਿਲਦੇ ਆ ਕਿਸੇ ਹੋਰ ਅਗਲੀ ਵੀਡੀਓ ਵਿੱਚ। ਬਾਏ।